ਉਹਨਾਂ ਦੇ ਅੰਦਰ ਕਦੇ ਢਹਿੰਦੀ ਕਲਾ ਆਉਂਦੀ ਨਹੀਂ ਹੈ, ਕਦੇ ਨਿਰਾਸ਼ ਹੋ ਕੇ ਉਹ ਢੇਰੀ ਢਾਹ ਕੇ ਨਹੀਂ ਬੈਠਦੇ ਨੇ, ਸਗੋਂ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਉਦਮੀ ਬਣ ਕੇ ਹਰ ਮੁਸੀਬਤ ਦਾ ਸਾਹਮਣਾ ਕਰਦੇ ਨੇ। ਜੇ ਅੱਜ ਦੇ ਸਮੇਂ ਦੇ ਹਾਲਾਤ ਵੇਖਦੇ ਆ, ਚਾਰ ਚੁਫੇਰੇ ਪਾਣੀ ਦਾ ਕਹਿਰ ਮੱਚਿਆ ਹੋਇਆ ਹੈ, ਪਿੰਡਾਂ ਪਿੰਡਾਂ ਦੇ ਵਿੱਚ ਹੜ੍ਹ ਆਏ ਹੋਏ ਨੇ, ਕਈ ਗਰੀਬਾਂ ਦੇ ਘਰ ਜਿਹੜੇ ਨੇ ਉਹ ਪਾਣੀ ਦੇ ਵਿੱਚ ਤਬਾਹ ਹੋ ਚੁੱਕੇ ਨੇ। ਪਰ ਫਿਰ ਵੀ ਉਹਨਾਂ ਮਹਾਨ ਲੋਕਾਂ ਤੋਂ ਕੁਰਬਾਨ ਜਾਈਏ ਜਿਨ੍ਹਾਂ ਦੇ ਅੰਦਰ ਚੜ੍ਹਦੀ ਕਲਾ ਅਜੇ ਵੀ ਕਾਇਮ ਹੈ, ਹਿੰਮਤ ਅਜੇ ਵੀ ਕਾਇਮ ਹੈ। ਉਹਨਾਂ ਲਈ ਅਰਦਾਸ ਬੇਨਤੀ ਕਰੀਏ ਕਿ ਪਾਤਸ਼ਾਹ ਤੁਸੀਂ ਆਪ ਕਿਰਪਾ ਕਰੋ, ਇਹਨਾਂ ਬਹਾਦਰ ਲੋਕਾਂ ਦੇ ਅੰਗ ਸੰਗ ਸਹਾਈ ਹੋਵੋ ਅਤੇ ਇਸ ਔਖੇ ਸਮੇਂ ਦੇ ਵਿੱਚ ਇਹਨਾਂ ਨੂੰ ਇਸੇ ਪ੍ਰਕਾਰ ਜੂਝਣ ਦਾ ਆਤਮਿਕ ਬਲ ਹੋਰ ਬਖਸ਼ਿਸ਼ ਕਰੋ। ਇਹ ਸਤਿਗੁਰੂ ਦੀ ਬਾਣੀ ਦੀ ਮਹਿਮਾ ਹੈ। ਕਲ ਕਲੇਸ਼ਾ ਦੁੱਖ ਹਰੇ, ਉਹਨਾਂ ਦੇ ਅੰਦਰ ਦੇ ਕਲੇਸ਼ ਦੁੱਖ ਨਾਸ਼ ਹੋ ਜਾਂਦੇ ਨੇ ਜਿਨ੍ਹਾਂ ਦੇ ਅੰਦਰ ਸੱਚੀ ਬਾਣੀ ਦਾ ਅੰਮ੍ਰਿਤ ਪੈਦਾ ਹੁੰਦਾ ਹੈ। ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ ਹਰ ਸ਼ਰਨ।